ਖਨੌਰੀ ਬਾਰਡਰ ਤੇ ਡਿਊਟੀ ਦੇ ਰਹੇ ਡੀਐਸਪੀ ਜਿਮ ਦੇ ਵਿੱਚ ਐਕਸਰਸਾਈਜ਼ ਕਰਦੇ ਹੋਏ ਬੇਹੋਸ਼ ਹੋ ਜਾਂਦੇ ਨੇ, ਜਿਸ ਤੋਂ ਬਾਅਦ ਸਟਾਫ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਬੀਤੇ ਦਿਨੀ ਮਲੇਰਕੋਟਲਾ ਵਿਖੇ ਤਾਇਨਾਤ DSP Dilpreet Singh Shergill, ਜਿਨ੍ਹਾਂ ਦੀ ਕਿ ਖਨੌਰੀ ਬਾਰਡਰ ਤੇ ਰਾਤ ਦੇ ਸਮੇਂ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਡਿਊਟੀ ਲੱਗੀ ਹੋਈ ਸੀ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਜਿਮ ਦੇ ਵਿੱਚ ਕਸਰਤ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚ ਸਕੀ। ਉੱਥੇ ਹੀ ਜਿਮ ਦੇ ਮੈਨੇਜਰ ਦਾ ਬਿਆਨ ਸਾਹਮਣੇ ਆਇਆ ਹੈ ਤੇ ਪੁਲਿਸ ਅਧਿਕਾਰੀਆਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਜਿਮ ਦੇ ਮੈਨੇਜਰ ਅਨੁਸਾਰ ਦਿਲਪ੍ਰੀਤ ਸਿੰਘ ਕਰੀਬ 1 ਸਾਲ ਤੋਂ ਰੋਜ਼ਾਨਾ ਜਿਮ ਦੇ ਵਿੱਚ ਐਕਸਰਸਾਈਜ਼ ਕਰਨ ਦੇ ਲਈ ਆਉਂਦੇ ਸੀ। ਉਹਨਾਂ ਨੇ ਐਕਸਰਸਾਈਜ਼ ਸ਼ੁਰੂ ਕੀਤੀ, ਫਿਰ ਉਸ ਤੋਂ ਬਾਅਦ 30 ਸੈਕਿੰਡ ਦੀ ਬ੍ਰੇਕ ਲਈ ਤੇ ਦੂਸਰਾ ਸੈੱਟ ਲਗਾਉਣ ਹੀ ਲੱਗੇ ਸੀ ਕਿ ਛਾਤੀ ਦੇ ਵਿੱਚ ਜ਼ੋਰਦਾਰ ਦਰਦ ਉੱਠਿਆ ਤੇ ਫਿਰ ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉਧਰ ਐਸਐਸਪੀ ਦਾ ਬਿਆਨ ਵੀ ਸਾਹਮਣੇ ਆਇਆ ਹੈ। ਐਸਐਸਪੀ ਦਾ ਕਹਿਣਾ ਹੈ ਕਿ ਲੁਧਿਆਣਾ ਤੋਂ ਮਲੇਰਕੋਟਲਾ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਸੀ, 15 ਦਿਨ ਹੀ ਹੋਏ ਸੀ ਹਾਲੇ ਮਲੇਰਕੋਟਲਾ ਦੇ ਵਿੱਚ ਜੁਆਇਨ ਕੀਤੇ ਹੋਏ ਔਰ ਖਨੌਰੀ ਬਾਰਡਰ ਤੇ ਰਾਤ ਦੀ ਉਹਨਾਂ ਦੀ ਡਿਊਟੀ ਸੀ, ਪਰ ਜਿਮ ਦੇ ਵਿੱਚ ਐਕਸਰਸਾਈਜ਼ ਕਰਦੇ ਹੋਏ ਉਹਨਾਂ ਦੀ ਛਾਤੀ ਵਿੱਚ ਦਰਦ ਉੱਠਦਾ ਹੈ ਤੇ ਫਿਰ ਹਸਪਤਾਲ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸ ਦਈਏ ਕਿ ਉਹ ਆਪਣੇ ਪਿੱਛੇ ਆਪਣੀ ਪਤਨੀ ਅਤੇ 2.5 ਸਾਲਾਂ ਦੀ ਬੱਚੀ ਨੂੰ ਛੱਡ ਗਏ ਨੇ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਤੇ ਉਧਰ ਪਰਿਵਾਰ ਦੇ ਵਿੱਚ ਵੀ ਮਾਹੌਲ ਗਮਗੀਨ ਬਣਿਆ ਹੋਇਆ ਹੈ।
सर, जो डीएसपी थे, जो police, punjabpolice में, उनकी death हुई है जिम में, वो कैसे हुआ था, थोड़ा बता देंगे क्या हुआ था?
बड़ा दुखद हुआ था जी। वो हमारे पास काफ़ी समय से जिम पे आते रह रहे हैं और कल वो अपना रोज़ की तरह वो अपने टाइम पे आए और एक्सरसाइज किया उन्होंने और अपने सेट्स कर रहे थे। इन बिटवीन सेट्स वो 30 सेकंड का जो ब्रेक होता है दो सेट के बीच में, सो वो अपना वो कंप्लीट किया एंड then अब वो 30 सेकंड के ब्रेक के बाद दूसरा करने जा रहे थे एंड उस समय उनको थोड़ा डिजीनेस हुई और उस समय हमारे एसोसिएट ने उनको संभाला और उनको फ्लोर पे लिटाया और उनके ऊपर पानी स्प्रिंकल किया, उनको सीपीआर देने की कोशिश की, लेकिन उनका कोई कॉन्शियसनेस रिगेन हो नहीं रहा था, तो हमने उनको इमीडिएटली हॉस्पिटल भेजा और काफ़ी देर के बाद वहाँ से एक दुखद न्यूज़ आई कि वो नहीं रहे। काफ़ी हमारे लिए भी काफ़ी दुख का समय, I mean अच्छा नहीं लगा because इतने इतने दिन का रिलेशन था उनके साथ।
कितने साल से ये एक्सरसाइज कर रहे थे यहाँ पे?
काफ़ी दिन से सर, काफ़ी कई महीने हो गए, I mean साल हो गए उनके तो आते आते। सो
तो कौन सी एक्सरसाइज वो उस वक्त कर रहे थे?
वेट्स कर रहे थे वो।
सर, कितनी जब वो आए थे तब उनकी तबीयत ठीक थी?
He was always the way he was, वो जैसे रोज़ रहते थे वैसे ही थे वो। सो I think internally अगर उनका कुछ होगा तो फिर we really don't know about it, but he appeared the same the way he used to appear rose.
Evening थे या मॉर्निंग?
टाइम?
इवनिंग की।
इवनिंग।
जी।
ठीक है, एक कितने बजे सर हुआ था ये?
अब एग्जैक्ट टाइम तो ऐसे याद नहीं, बट दोपहर शाम के बीच की सब बात है।
आप अपना नेम और सर डेजिग्नेशन बता दीजिए।
अपना आप
मेरा नाम देवेंद्र है और मैं होटल पार्क प्लाजा का जनरल मैनेजर हूँ।
ਦਿਲਪ੍ਰੀਤ ਸਾਡੇ ਕੋਲ ਡੀਐਸਪੀ ਹੈੱਡਕੁਆਟਰ ਦੇ ਅਹੁਦੇ ਦੇ ਉੱਪਰ ਮਲੇਰਕੋਟਲਾ ਵਿੱਚ ਤੈਨਾਤ ਸੀਗਾ। ਥੋੜੇ ਦਿਨ ਪਹਿਲਾਂ ਹੀ, ਮੇਰੇ ਖਿਆਲ ਤਕਰੀਬਨ 15 ਕੁ ਦਿਨ ਪਹਿਲਾਂ ਲੁਧਿਆਣੇ ਤੋਂ ਬਦਲ ਕੇ ਇੱਥੇ ਆਇਆ ਸੀ, ਜਿਹੜੀ ਲਾਸਟ ਇਲੈਕਸ਼ਨ ਰਿਲੇਟਡ ਰੀਸ਼ਫਲ ਹੋਈ ਹੈਗੀ ਹੈ। ਇਹਨਾਂ ਦੀ ਪਿਛਲੇ 4 ਦਿਨਾਂ ਤੋਂ ਡਿਊਟੀ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਲੱਗੀ ਹੋਈ ਸੀਗੀ, ਜਿਹੜੀ additional deployment law and order ਦੀ ਜਿਹੜੀ ਸਾਡੀ ਚੱਲ ਰਹੀ ਹੈਗੀ, ਉਹਦੇ ਵਿੱਚ ਨਾਈਟ ਸ਼ਿਫਟ ਦੇ ਵਿੱਚ ਇਹਨਾਂ ਦੀ ਡਿਊਟੀ ਸੀ। ਰੋਜ਼ ਇਹ ਲੁਧਿਆਣੇ ਤੋਂ ਅਪ ਡਾਊਨ ਕਰ ਰਹੇ ਸੀਗੇ, ਰਾਤ ਨੂੰ ਡਿਊਟੀ ਲਈ ਜਾਂਦੇ ਸੀ, ਸਵੇਰੇ ਵਾਪਸ ਲੁਧਿਆਣੇ ਆ ਜਾਂਦੇ ਸੀ। ਦਿਲਪ੍ਰੀਤ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਇਹ ਸਪੋਰਟਸਮੈਨ ਸੀਗਾ, ਸਵਿਮਿੰਗ ਦਾ ਇਹ ਬੜਾ ਤਕੜਾ ਪਲੇਅਰ ਸੀਗਾ ਔਰ ਇਹਨੂੰ ਸ਼ੌਕ ਸੀਗਾ ਬਾਡੀ ਫਿਟਨੈਸ ਲਈ, ਇਹ ਜਿਮ ਜਾਂਦਾ ਹੁੰਦਾ ਸੀ ਆਪਣੀ ਫਿਟਨੈਸ ਦੇ ਲਈ। ਤੇ ਕੱਲ ਸ਼ਾਮੀ ਜਦੋਂ ਇਹ 4 ਵਜੇ ਜਿਮ 'ਚ ਵਿੱਚ ਗਿਆ ਤੇ ਉੱਥੇ ਇੱਕਦਮ ਇਹਨੂੰ ਜਿਹੜੀ ਸਡਨ ਉਹਦੀ ਪ੍ਰੋਬਲਮ, ਚੈਸਟ ਜਿਹੜੀ ਪੇਨ ਆਈ ਇਹਨੂੰ ਔਰ ਉਹਦੇ ਵਿੱਚ ਇਹ ਉੱਥੇ ਗਿਰ ਗਿਆ, ਕਾਰਡੀਅਕ ਅਰੈਸਟ ਹੋ ਗਈ। ਇਹਨੂੰ ਜਦੋਂ ਹਸਪੀਟਲ ਡੀਐਮਸੀ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਇਹਨੂੰ ਡੈੱਡ ਡਿਕਲੇਅਰ ਕਰ ਦਿੱਤਾ। ਔਰ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਵੀ ਇੱਕ ਜਾਂਬਾਜ਼ ਸਾਡਾ ਸਾਥੀ ਜਿਹੜਾ ਉਹ ਸਾਡੇ ਦੇ ਵਿੱਚ ਨਹੀਂ ਰਿਹਾ। ਇਹਨਾਂ ਦੇ ਪਿੱਛੇ ਇਹਨਾਂ ਦੀ ਵਾਈਫ ਹੈਗੀ ਹੈ, ਇਹਨਾਂ ਦੀ ਛੋਟੀ ਜਿਹੀ ਇੱਕ 2.5 ਸਾਲਾਂ ਦੀ ਬੱਚੀ ਹੈ ਔਰ ਉਹਦਾ ਵੀ ਹਾਰਟ ਦੇ ਵਿੱਚ ਇੱਕ ਪ੍ਰੋਬਲਮ ਸੀ, ਛੋਟੀ ਬੱਚੀ ਦੇ ਸ਼ੇਕ ਸੀਗਾ, ਜਿਹਦੀ ਇਹਨਾਂ ਨੇ ਹੁਣੇ ਰੀਸੈਂਟਲੀ ਦਿੱਲੀ ਤੋਂ ਉਹਦੀ ਟ੍ਰੀਟਮੈਂਟ ਕਰਵਾਈ ਸੀਗੀ। ਸੋ ਇੱਕ ਜਾਂਬਾਜ਼ police officer ਸਾਡਾ ਸਾਥੀ ਸਾਡੇ 'ਚ ਨਹੀਂ ਰਿਹਾ, ਪਰ ਮੈਂ ਉਹਨਾਂ ਦੀ ਫੈਮਿਲੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇਹ ਕਹਿਣਾ ਚਾਹੁੰਦਾ, ਡੀਜੀਪੀ ਪੰਜਾਬ ਜੀ ਵੱਲੋਂ ਅਸੀਂ ਸਾਰੀ police ਫੋਰਸ ਆਪਣੇ ਸਾਥੀ ਦੇ ਨਾਲ ਖੜੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹਦੇ ਨਾਲ ਰਵਾਂਗੇ। ਦੀ ਫੈਮਿਲੀ ਸਾਰੀ ਅਬਰੋਡ ਹੈਗੀ, ਬਾਹਰ ਹੈਗੀ ਆ। ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਹੈਗਾ। ਇਹਨਾਂ ਦੇ ਪੇਰੈਂਟਸ, ਇਹਨਾਂ ਦੇ ਬਾਕੀ ਰਿਲੇਟਿਵਸ ਬਾਹਰੋਂ ਆ ਰਹੇ ਹੈਗੇ, ਇਸ ਕਰਕੇ ਉਹਨਾਂ ਦੀ ਵੇਟ ਹੋ ਰਹੀ ਹੈ। ਜਦੋਂ ਆ ਜਾਣਗੇ ਉਦੋਂ ਸੰਸਕਾਰ ਪਹਿਲਾਂ ਦੱਸ।